ਜਿਹੜੇ ਜੀਵ ਅਨੇਕਾਂ ਹੀ ਤਰੀਕੇ ਦੀਆਂ ਘਾਲਣਾਵਾਂ ਘਾਲ ਰਹੇ ਨੇ, ਹੋਰ ਅਨੇਕਾਂ ਹੀ ਤਰੀਕੇ ਦੀਆਂ ਸੇਵਾਵਾਂ ਕਰ ਰਹੇ ਨੇ ਤੇ ਕਰਨ ਤੋਂ ਬਾਅਦ ਵੀ ਪ੍ਰਾਪਤੀ ਨਹੀਂ ਹੋ ਰਹੀ, ਫਿਰ ਵੀ ਵਿਛੋੜੇ ਦਾ ਦੁੱਖ ਅੰਦਰ ਲੱਗਾ ਹੋਇਆ ਹੈ। ਮੈਂ ਇਹ ਵੀ ਘਾਲਣਾ ਘਾਲੀ, ਮੈਂ ਇੰਨੀਆਂ ਸੇਵਾਵਾਂ ਕੀਤੀਆਂ, ਫਿਰ ਵੀ ਤੂੰ ਮੈਨੂੰ ਮਿਲਦਾ ਕਿਉਂ ਨਹੀਂ, ਮੈਨੂੰ ਕਦੋਂ ਮਿਲੇਗਾ? ਜਦੋਂ ਤੱਕ ਇਹ ਭਾਵ ਸਾਡੇ ਅੰਦਰ ਹੈ, ਮਾਲਕ ਨਹੀਂ ਮਿਲ ਸਕਦਾ। ਕਿਉਂ? ਕਿਤੇ ਨਾ ਕਿਤੇ ਅਸੀਂ ਇਸ ਗੱਲ ਨੂੰ ਸੰਜੋਏ ਬੈਠੇ ਹਾਂ ਕਿ ਮੈਂ ਕਰ ਰਿਹਾ ਹਾਂ, ਮੈਂ ਇੰਨਾ ਕੁਝ ਤੇਰੇ ਲਈ ਕੀਤਾ। ਮਿਲੇਗਾ ਮਾਲਕ ਉਦੋਂ ਹੀ ਜਦੋਂ ਹਿਰਦਾ ਅਚਿੰਤ ਹੋ ਜਾਏਗਾ ਕਿ ਭਾਈ ਦੇਖੋ, ਸਾਡੇ ਤਾਂ ਦੋਨੋਂ ਹੱਥ ਖੜੇ ਐ, ਨਾ ਮੈਂ ਕੁਝ ਤੇਰੇ ਲਈ ਕਰ ਸਕਦਾ, ਨਾ ਮੈਂ ਕੁਝ ਕੀਤਾ। ਤੂੰ ਆਪੇ ਹੀ ਕਰਵਾ, ਤੂੰ ਆਪੇ ਹੀ ਮਿਲ, ਆਪੇ ਹੀ ਉਹ ਗਿਆਨ ਕਰਾ। ਜਦੋਂ ਅਸੀਂ ਆਪਣਾ ਆਪਾ ਸੌਂਪ ਦਿੰਨੇ ਆ, ਉਹਦੇ ਸਾਹਮਣੇ ਫੁੱਲੀ ਸਰੈਂਡਰ ਕਰ ਦਿੰਨੇ ਆ, ਹੱਥ ਖੜੇ ਕਰ ਦਿੰਨੇ ਆ, ਉਸ ਤੋਂ ਬਾਅਦ ਜਾ ਕੇ ਹੀ ਮਾਲਕ ਆਪਣੀ ਅਸਲ ਖੇਡ ਵਰਤਾਂਦਾ ਹੈ। ਇੱਥੇ ਗੱਲ ਸੰਸਾਰਿਕ ਲੋੜਾਂ ਦੀ ਪ੍ਰਾਪਤੀ ਦੀ ਨਹੀਂ, ਇੱਥੇ ਤਾਂ ਗੱਲ ਪਰਮੇਸ਼ਰ ਦੀ ਪ੍ਰਾਪਤੀ ਦੀ ਹੈ। ਕਿਉਂਕਿ ਗੁਰਬਾਣੀ ਗੁਰੂ ਜੀ ਵੀ ਸਮਝਾਉਣਾ ਕਰਦੇ ਨੇ ਕਿ ਉਹ ਅਚਿੰਤ ਹਿਰਦਿਆਂ ਦੇ ਵਿੱਚ ਆ ਕੇ ਹੀ ਵਸਦਾ ਹੈ। ਫਿਰ ਜਦੋਂ ਜੀਵ ਦਾ ਹਿਰਦਾ ਅਚਿੰਤ ਹੋ ਜਾਂਦਾ ਹੈ, ਮਾਲਕ ਦਇਆ ਕਰਦਾ ਹੈ, ਫਿਰ ਅਸਲ ਦੇ ਵਿੱਚ ਗੁਰ ਦਾ ਜਿਹੜਾ ਮੰਤਰ ਹੈ, ਉਹ ਜੀਵ ਫਿਰ ਕਮਾਉਣਾ ਸ਼ੁਰੂ ਕਰਦਾ ਹੈ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ, ਜਾਂ ਕੋ ਦਇਆ ਕਰੀ ਮੇਰੇ ਠਾਕੁਰ, ਤਿਨ ਗੁਰਹਿ ਕਮਾਨੋ ਮੰਤਾ।